ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ sandhu badarpuria dairy farm ਵਿੱਚ। ਆਸ ਕਰਦੇ ਹਾਂ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ ਕਿ ਆਪਣੀ ਨਰਖ ਪਰਖ ਤਸੱਲੀ ਕਰਕੇ ਲੈ ਕੇ ਜਾਣਾ ਫਰਜ਼ ਬਣਦਾ। ਸਾਡਾ ਕੰਮ ਹੈ ਜੀ ਵੀਡੀਓ ਨੂੰ ਬਣਾਉਣਾ। ਅੱਜ ਦੀ ਵਿਜ਼ਿਟ ਪਿੰਡ ਸੁਰ ਸਿੰਘ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਵੀ ਇਹਨੂੰ ਤਰਨਤਾਰਨ ਸਾਹਿਬ ਸੱਜਣੋਂ ਪੈਂਦੀ ਆ। ਇੱਕ ਘਰੇਲੂ ਘਰ ਵੀਡੀਓ ਬਣਾ ਰਹੇ ਆ ਘਰੇਲੂ ਫਾਰਮ ਤੇ। ਵਧੇਰੇ ਜਾਣਕਾਰੀ ਆਪਣੇ ਵੀਰ ਤੋਂ ਲੈ ਕੇ ਦਿੰਨੇ ਆ। ਐਂਡ ਤੱਕ ਜ਼ਰੂਰ ਬਣੇ ਰਹੋ। ਧੰਨਵਾਦ ਜੀ ਸਾਰਿਆਂ ਦਾ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਜੀ?
ਹਾਂਜੀ ਵਧੀਆ।
ਵਧੀਆ ਜੀ। ਇੱਕੋ ਫਰਵੈਡ
ਹਾਂਜੀ ਹਾਂਜੀ, ਇਹੀ ਹੈ ਜੀ, ਘਰ ਦੀ ਪਾਲੀ ਹੋਈ ਹੈ।
ਠੀਕ ਹੈ। ਨਾਮ ਜੀ?
ਨਿਸ਼ਾਨ ਸਿੰਘ ਜੀ।
ਪਿੰਡ?
ਸੁਰ ਸਿੰਘ।
ਜ਼ਿਲ੍ਹਾ ਤੇ ਤਹਿਸੀਲ?
ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ।
Mobile number?
ਅਠਾਨਵੇਂ ਪੰਜ ਬਵੰਜਾ ਬਹੱਤਰ ਅੱਠ ਚੌਂਤੀ।
ਅਠਾਨਵੇਂ ਪੰਜ ਬਵੰਜਾ ਬਹੱਤਰ ਅੱਠ ਚੌਂਤੀ।
ਬਹੱਤਰ ਅੱਠ ਚੌਂਤੀ। ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਕਿੰਨਾ ਮੌਜੂਦਾ ਦੁੱਧ ਆ?
ਇਹ ਬਾਰਾਂ ਕੁ ਲੀਟਰ ਹੈਗਾ ਜੀ ਇਸ ਟਾਈਮ।
ਠੀਕ ਹੈ।
ਹਾਂਜੀ।
ਬੱਚਾ ਹੈਗਾ ਕਿ ਨਹੀਂ?
ਨਹੀਂ, ਬੱਚਾ ਨਹੀਂ ਹੈਗਾ।
ਕਿੰਨੇ ਚਿਰ ਦੀ ਸੂਈ ਹੋ ਗਈ?
ਤਿੰਨ ਮਹੀਨੇ ਹੋ ਗਏ ਜੀ।
ਤਿੰਨ ਮਹੀਨੇ ਹੋ ਗਏ ਨਾ।
ਹਾਂਜੀ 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 ਹਾਂਜੀ।
ਬਾਰਾਂ ਕਿਲੋ ਦੁੱਧ ਆ। ਠੀਕ ਆ। ਤੇ ਸੂਆ ਕਿੰਨਵਾਂ ਆ ਗਈ?
ਸੂਆ ਤੀਜਾ ਜੀ।
ਤੀਜਾ ਹਨਾ।
ਹਾਂਜੀ।
ਤੇ ਖੋਲ ਕੇ ਤੋਰਾ ਤਾਰਾ ਕਰਾਈਏ ਚੈੱਕ?
ਹਾਂਜੀ, ਜ਼ਰੂਰ ਜੀ।
ਲਓ ਸੱਜਣੋ, ਤੋਰਾ ਤਾਰਾ ਖੋਲ ਕੇ ਤੁਹਾਨੂੰ ਕਰਾਉਣੇ ਚੈੱਕ। ਬਾਰਾਂ ਕਿਲੋ ਮੌਕੇ ਦਾ ਜਿਹੜਾ ਦੁੱਧ ਆ ਵੀਰ ਦੱਸ ਰਿਹਾ। ਠੀਕ ਆ ਜੀ। ਐਚ ਐਫ ਨਸਲ ਦੇ ਵਿੱਚ ਪੈਂਦੀ ਆ। ਲਓ ਜੀ, ਕੱਦ ਕਾਠ ਫੁੱਲ ਵੱਡਾ ਏ, ਵੱਡੇ ਢਾਂਚੇ ਦੀ ਆ, ਛੋਟੀ ਨਹੀਂ ਆ ਸੱਜਣੋ। ਠੀਕ ਆ ਜੀ। ਵਾਹ ਜੀ ਵਾਹ। ਤੇ ਬਾਕੀ ਆਪਣੀ ਨਰਖ ਪਰਖ ਤਸੱਲੀ ਕਰਕੇ ਲੈ ਕੇ ਜਾਣਾ ਫਰਜ਼ ਬਣਦਾ। ਲਓ ਜੀ, ਤੀਸਰਾ ਸੂਆ ਸੂਈ ਆ ਤੇ ਬੱਚਾ ਨਹੀਂ ਸੱਜਣੋ ਮਗਰ ਹੈਗਾ।
ਹਾਂਜੀ।
ਤਿੰਨ ਮਹੀਨੇ ਵੀਰ ਕਹਿੰਦਾ ਹੋ ਗਏ ਸੂਈ ਨੂੰ। ਠੀਕ ਆ ਜੀ। ਦਿਨੇ ਵੀਰੇ ਕਿੰਨੇ ਕੁ ਵਜੇ ਦੀ ਚਵਾਈ ਆ
ਸਵੇਰੇ ਜੀ ਚੋਈ ਹੋਈ ਹੈ ਜੀ ਸੱਤ ਵਜੇ, ਸਾਢੇ ਛੇ ਸੱਤ ਵਜੇ।
ਤੇ ਕੀਮਤ ਕਿੰਨੀ ਕਰਦੇ ਆ?
ਕੀਮਤ ਕਰਦੇ ਛੱਤੀ ਹਜ਼ਾਰ ਜੀ।
ਛੱਤੀ।
ਹਾਂਜੀ, ਵੇਚਣ ਵਾਲੀ ਕੀਮਤ ਹੈ ਜੀ।
ਠੀਕ ਆ, ਫਿਕਸ ਹੀ ਆ।
ਹਾਂਜੀ ਹਾਂਜੀ, ਵੇਚਣ ਵਾਲੀ ਕੀਮਤ ਹੈ ਜੀ।
ਲਓ ਬਈ ਸੱਜਣੋ, ਫਿਕਸ ਹੀ ਰੇਟ ਆ ਛੱਤੀ ਹਜ਼ਾਰ ਰੁਪਈਆ।
ਹਾਂਜੀ।
ਪਿੰਡ ਸੁਰ ਸਿੰਘ ਪਹੁੰਚ ਕੇ ਤੇ ਆਪਣਾ ਮੇਲਾ ਲੁੱਟ ਲਿਓ। ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ ਜੀ।